ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਤੇ ਅੱਜ ਅਸੀਂ ਇਕੱਠੀਆਂ ਹੋਈਆਂ ਸੀ ਮੇਰੇ ਬੱਚੇ ਤੇ ਅਸੀਂ ਅੱਜ ਚਲੇ ਗਏ, ਪਲੈਨਿੰਗ ਬਣਾ ਕੇ ਚਲੋ ਆਪਾਂ ਅੱਜ ਗੇੜਾ ਕੱਢ ਕੇ ਆਉਂਦੇ ਹਾਂ। ਤੇ ਅਸੀਂ ਚੱਲ ਗਏ ਸਮਾਨ ਖਰੀਦਣ। ਸਮਾਨ ਕੀ ਖਰੀਦਣਾ ਸੀ, ਬਸ ਅਸੀਂ ਆਪਣਾ ਇੰਜੋਏ ਕਰਨ ਚਲੇ ਗਏ। ਤੇ ਕੋਈ ਕਿਸੇ ਨੇ ਕੇਕ ਦੇਖਣ ਲੱਗ ਗਿਆ ਤੇ ਕੋਈ ਕੱਪੜੇ ਦੇਖਣ ਲੱਗ ਗਿਆ ਤੇ ਕੋਈ ਅਸੀਂ ਡਰਿੰਕਾਂ ਦੇਖਣੀਆਂ। ਤੇ ਫਿਰ ਘਰ ਦਾ ਸਮਾਨ ਵੀ ਥੋੜ੍ਹਾ ਜਿਹਾ ਲਿਆ, ਜਿਵੇਂ ਕਰੀਮ ਕਰੂਮ ਲੈਣੀ ਸੀਗੀ ਤੇ ਉਹ ਅਸੀਂ ਸਾਰੇ ਡਿਫਰੈਂਟ ਡਿਫਰੈਂਟ ਅਸੀਂ ਚੀਜ਼ਾਂ ਜਿਹੀਆਂ ਖਰੀਦੀਆਂ। ਬਸ ਖਰੀਦ ਕੇ ਫਿਰ ਅਸੀਂ 2 ਕੁ ਘੰਟਿਆਂ 'ਚ ਆ ਗਏ ਵਾਪਸ। ਤੇ ਮੀਂਹ ਵੀ ਕਹੇ ਮੈਂ ਅੱਜ ਇੰਨਾ ਪੈਣਾ ਆ ਤੇ ਹਨੇਰਾ ਵੀ ਹੋ ਚੱਲਿਆ ਸੀ ਤੇ ਸਮਝ ਨਹੀਂ ਆਉਂਦੀ ਸੀ ਕੀ ਬਣਾਇਆ। ਤੇ ਘਰੇ ਆ ਗਏ ਅਸੀਂ। ਘਰੇ ਆਣ ਕੇ ਹੋਰ ਪਲੈਨਿੰਗ ਬਣਾ ਲਿਆ ਵੀ ਨਹੀਂ, ਠੰਡ ਆ ਜੀ, ਆਪਾਂ ਅੱਜ ਕੁਛ ਸਪੈਸ਼ਲ ਬਣਾਉਂਦੇ ਹਾਂ। ਤੇ ਕੀ ਕਰੀਏ, ਬੈਠੇ ਬੈਠੇ ਸੋਚ ਲਿਆ ਕਿ ਚਲੋ ਆਪਾਂ ਫਿਰ ਛੁਹਾਰਿਆਂ ਦੀਆਂ ਪਿੰਨੀਆਂ ਬਣਾਉਂਦੇ ਹਾਂ, ਛੁਹਾਰੇ ਜਿਹੜੀਆਂ ਸੁੱਕੀਆਂ ਡੇਟਸ ਹੁੰਦੀਆਂ ਉਹਨਾਂ ਦੀਆਂ। ਤੇ ਇਹਨਾਂ ਦੇ ਨਾਲ ਤਾਂ ਮੈਂ ਦੱਸੂ ਤੇ ਪਿੰਨੀਆਂ ਕਿਵੇਂ ਬਣਾਈਆਂ। ਤੇ ਨਾਲ ਫਿਰ ਸਾਡੇ ਕੋਲ ਟਾਈਮ ਥੋੜ੍ਹਾ ਰਹਿ ਗਿਆ, ਭੁੱਖ ਲੱਗੀ ਸੀ ਤੇ ਆਪਾਂ ਲੱਗ ਗਏ ਨਾਲ ਚੌਲ ਬਣਾਉਣ ਕਿ ਚੌਲ ਬਣਾ ਕੇ ਖਾਂਦੇ ਹਾਂ ਪਨੀਰ ਪਾ ਕੇ। ਤੇ ਇੱਧਰ ਇੱਕ ਪਾਸੇ ਅਸੀਂ ਆਟਾ ਧਰਿਆ ਸੀ ਤੇ ਉਹਨੂੰ ਕਿ ਹੌਲੀ ਹੌਲੀ ਕੇ ਭੁੱਜਦਾ ਆ। ਤੇ ਇਹ ਹੈਗੇ ਛੁਹਾਰੇ ਜੀ ਸਾਡੇ ਕੋਲੇ ਸੁੱਕੇ ਪਏ ਸੀਗੇ। ਤੇ ਹੁਣ ਇਹਨਾਂ ਦੀ ਜਿਹੜੀਆਂ ਸਾਈਡ ਤੋਂ ਹੁੰਦੀਆਂ ਟੋਪੀਆਂ ਜਿਹੀਆਂ, ਉਹ ਮੈਂ ਲੱਗੀ ਲਾਹੁਣ ਕੈਂਚੀ ਦੇ ਨਾਲ। ਮੈਂ ਕਿਹਾ ਚੱਲ ਕੈਂਚੀ ਨਾਲ ਲਾਹੁੰਦੀ ਹਾਂ। ਤੇ ਇਹ ਮੇਰੀ ਹੈਲਪ ਕਰਦੇ ਆ, ਕਹਿੰਦੇ ਮੈਂ ਕੱਟ ਕੱਟ ਕੇ ਤੈਨੂੰ ਦਿੰਦਾ ਆ। ਤੇ ਇੱਕ ਸਾਡਾ ਹੋਰ ਵੀ ਹੈਲਪਰ ਹੋਣਾ, ਤੁਹਾਨੂੰ ਇੱਥੇ ਕਿਤੇ ਤੁਰਿਆ ਫਿਰਦਾ ਆ ਜਾਣਾ ਆ ਕਿ ਤੁਹਾਨੂੰ ਦਿਖਾਉਂਦੀ ਹਾਂ। ਉਹ ਵੀ ਉਹ ਖਲਾਰਾ ਪਾਉਣ ਨੂੰ। ਤੇ ਆਹ ਦੇਖ ਲਓ ਜੀ, ਇਹ ਖਲਾਰਾ ਪਾਉਣ ਲਈ ਤੇ ਮਰਜ਼ੀ ਨਾਲ ਆਪਣੀਆਂ ਚੀਜ਼ਾਂ ਕਰਨ ਵਾਲਾ। ਇਹ ਹਮੇਸ਼ਾ ਸਾਡੇ ਨਾਲ ਹੀ ਹੈ, ਬਸ ਸਾਡੇ ਨਾਲ। ਜਾਂ ਤਾਂ ਮੈਨੂੰ ਕਹੂਗਾ ਨਾਈਫ ਫੜਾ ਦਿਓ ਤੇ ਨਹੀਂ ਤਾਂ ਮੈਂ ਉਹੀ ਚੀਜ਼ ਲੈਣੀ ਜਿਹੜੀ ਤੁਹਾਡੇ ਹੱਥ 'ਚ ਆ। ਆਹ ਦੇਖੋ, ਆਪਾਂ ਜੀ ਇਹਨਾਂ ਨੂੰ ਨਿੱਕੇ ਨਿੱਕੇ ਕੱਟ ਲਿਆ। ਕੱਟ ਕੇ ਤੇ ਹੁਣ ਆਪਾਂ ਇਹਨੂੰ ਰੱਖਾਂਗੇ ਗੈਸ ਦੇ ਉੱਤੇ। ਗੈਸ ਦੇ ਉੱਤੇ ਰੱਖ ਕੇ ਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਥੋੜ੍ਹਾ ਜਿਹਾ ਦੇਸੀ ਘਿਓ, ਕਿਉਂਕਿ ਦੇਸੀ ਘਿਓ ਨਾਲ ਫਿਰ ਇਹ ਸੋਫਟ ਹੋ ਜਾਣਗੇ। ਤੇ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਭੁੰਨਦੇ ਹਾਂ ਦੇਸੀ ਘਿਓ ਦੇ ਵਿੱਚ। ਤੇ ਦੂਜੇ ਪਾਸੇ ਮੈਂ ਰੱਖਿਆ ਪਤੀਲੇ 'ਚ ਚੌਲ ਬੋਇਲ ਹੋਣ ਕਰਨੇ, ਕਿ ਇਹ ਵੀ ਚੌਲ ਵੀ ਆਪਾਂ ਡਿਫਰੈਂਟ ਤਰੀਕੇ ਨਾਲ ਹੀ ਬਣਾਉਂਦੀ ਹੁੰਦੀ ਹਾਂ ਮੈਂ, ਤੇ ਬਹੁਤ ਸੌਖੇ ਤੇ ਵਧੀਆ ਤੇ ਜਲਦੀ ਬਣ ਜਾਂਦੇ ਜਦੋਂ ਭੁੱਖ ਲੱਗੀ ਹੋਵੇ। ਤੇ ਇਹਦੇ ਵਿੱਚ ਘਿਓ ਪਾ ਕੇ ਆਪਾਂ ਇਹਨੂੰ ਰੱਖਦੇ ਹਾਂ। ਤੇ ਚੌਲ ਜਿਹੜੇ ਹੁੰਦੇ ਆ ਕਿ ਜੇ ਬੋਇਲ ਕਰਕੇ ਤੁਸੀਂ ਆਪਾਂ ਨੂਣ ਵਾਲੇ ਮਿਕਸ ਵੈਜ ਪਾ ਕੇ ਬਣਾਉਣੇ ਆ ਤਾਂ ਇਸ ਤਰ੍ਹਾਂ ਇਹਨੂੰ ਬਣਾਇਆ ਕਰੋ ਜਿਵੇਂ ਮੈਂ ਬਣਾਉਣ ਲੱਗੀ ਹਾਂ। ਤੁਹਾਨੂੰ ਮੋਟਾ ਮੋਟਾ ਮੈਂ ਦਿਖਾਉਂਦੀ ਹਾਂ, ਫਿਰ ਮੈਂ ਇਹਦੀ ਪੂਰੀ ਵੀਡੀਓ ਕਿਸੇ ਦਿਨ ਬਣਾ ਕੇ ਵੀ ਪਾ ਦੂੰਗੀ। ਤੇ ਇਹ ਦੇਸੀ ਘਿਓ ਆ ਜਿਹੜਾ ਜੀ, ਇਹ ਮੈਂ ਆਪਣੇ ਘਰ ਬਣਾਉਂਦੀ ਹੁੰਦੀ ਆਲ ਦਾ ਟਾਈਮ। ਮੈਂ ਕਦੇ ਬਹੁਤ ਬਾਹਰੋਂ ਨਹੀਂ ਕਦੇ ਲੈਂਦੀ, ਤੇਲ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਤੇ ਹਮੇਸ਼ਾ ਹੀ ਆਪਾਂ ਘਿਓ ਬਣਾ ਕੇ ਰੱਖਦੇ ਹਾਂ। ਤੇ ਸਾਰੇ ਅਸੀਂ ਰਲੇ ਸੀ ਤੇ ਨਾਲੇ ਆਪਾਂ ਫਨ ਕਰਦੇ ਸੀ ਤੇ ਨਾਲੇ ਆਪਾਂ ਇਹਨੂੰ ਬਣਾਉਂਦੇ ਸੀ ਕਿ ਚਲੋ ਆਪਣੇ ਇਹ ਕਾਫੀ ਚਿਰ ਦੇ ਪਏ ਸੀ ਤੇ ਕੋਈ ਤੇ ਕੰਮ ਨਹੀਂ ਆਉਂਦੇ ਸੀ ਤੇ ਯੂਜ਼ ਨਹੀਂ ਕਰਦੇ ਸੀ। ਤੇ ਮੈਂ ਕਿਹਾ ਚਲੋ ਹੁਣ ਠੰਡ ਆ ਤੇ ਆਪਾਂ ਪਿੰਨੀਆਂ ਬਣਾਓ ਇਹਨਾਂ ਦੀਆਂ ਕੋਈ ਵਧੀਆ ਜਿਹੀਆਂ ਡਿਫਰੈਂਟ ਸਟਾਈਲ ਦੀਆਂ।
ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਭੁੰਨਣਾ ਆ, ਕਿ ਭੁੰਨਣ ਨੂੰ ਜਿੱਦਾਂ ਮਚਾਉਣੇ ਨਹੀਂ ਹੈ, ਬਸ ਭੁੰਨਣੇ ਹੀ ਆ ਤੇਲ ਦੇ ਘਿਓ ਦੇ ਵਿੱਚ ਕਿ ਥੋੜ੍ਹੇ ਜਿਹੇ ਮਿਕਸ ਹੋ ਜਾਣ। ਤੇ ਆ ਦੂਜੇ ਪਾਸੇ ਆਪਾਂ ਤੜਕਾ ਧਰ ਲਿਆ, ਹਿੰਗ ਹੁੰਗ ਪਾ ਕੇ ਆਪਾਂ ਬਣਾਉਣ ਲੱਗੇ ਹਾਂ ਚੌਲ। ਇਹ ਕਹਿੰਦੇ ਮੈਂ ਤੇਰੀ ਕਰਦਾ ਹੈਲਪ, ਇਹਨੂੰ ਵੀ ਸ਼ੌਂਕ ਆ ਕੁਕਿੰਗ ਕਰਨ ਦਾ, ਤੇ ਇਹ ਮੇਰੇ ਲੱਗੇ ਹੈਲਪ ਕਰਨ। ਜੀਰਾ ਜੂਰਾ ਪਾ ਕੇ ਤੇ ਆਹ ਹਿੰਗ ਪਾ ਕੇ ਤੇ ਆਪਾਂ ਇਹਨੂੰ ਭੁੰਨ ਲਿਆ। ਤੇ ਹੁਣ ਸਾਡੇ 'ਤੇ ਆਪਾਂ ਪਿਆਜ਼ ਮੋਟੇ ਮੋਟੇ ਕੱਟ ਕੇ, ਕਿਉਂਕਿ ਆਪਾਂ ਵੈਜੀਟੇਬਲ ਬਣਾਉਣਾ, ਵੈਜੀਟੇਬਲ ਦੇ ਵਿੱਚ ਆਪਾਂ ਨੂੰ ਇੰਨਾ ਨਹੀਂ ਹੁੰਦਾ ਕਿ ਮੋਟੇ ਆ ਪਿਆਜ਼ ਜਾਂ ਪਤਲੇ ਆ। ਇੱਧਰ ਮੇਰੇ ਚੌਲ ਬੋਇਲ ਹੋਣੇ ਲੱਗ ਗਏ। ਆ ਗਈ ਮੇਰੀ ਸਭ ਤੋਂ ਪਿਆਰੀ ਮੇਰੀ ਸਾਬੂਦਾਨੀ ਲੂਣਦਾਨੀ। ਤੇ ਹੁਣ ਆਪਾਂ ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਗ੍ਰਾਈਂਡ ਕਰ ਲੂੰਗੇ, ਪਾਊਡਰ ਬਣਾ ਲੂੰਗੇ। ਪਾਊਡਰ ਬਣਾਉਣ ਦੇ ਨਾਲ ਇਹ ਹੈਗਾ ਕਿ ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਲਾਂਗੇ ਤੇ ਫਿਰ ਆਪਾਂ ਨੂੰ ਸ਼ੂਗਰ ਨਹੀਂ ਲੋੜ ਨਹੀਂ ਪੈਣੀ, ਆਪਾਂ ਮਿੱਠਾ ਨਹੀਂ ਪਾਉਣਾ ਇਹਦੇ ਵਿੱਚ। ਬਿਨਾਂ ਮਿੱਠੇ ਤੋਂ ਪਿੰਨੀਆਂ ਬਣਾਉਂਗੀ। ਤੇ ਕਈ ਕਹਿ ਦਿੰਦੇ ਆ ਪੰਜੀਰੀ, ਪਰ ਪੰਜੀਰੀ ਬਣਾਉਣ ਦੇ ਸੇਮ ਤਰੀਕੇ ਹੁੰਦੇ ਆ, ਪਰ ਪੰਜੀਰੀ ਹੈ ਜਿਹੜੇ ਕੋਈ ਲਾਈਕ ਬੱਚੇ ਘੱਟ ਕਰਦੇ ਆ, ਜਾਂ ਵੀ ਜਦੋਂ ਤੁਰੇ ਫਿਰਦੇ ਬੰਦੇ ਨੇ ਕਿਤੇ ਲੈ ਕੇ ਜਾਣੀ ਹੋਵੇ ਕੰਮ 'ਤੇ, ਖਾਣੀ ਖੂਣੀ ਹੋਵੇ, ਤਾਂ ਉਹ ਸੌਖਾ ਰਹਿੰਦੇ ਆ ਪਿੰਨੀਆਂ। ਪੰਜੀਰੀ ਬਣਾਉਂਦੇ ਆ ਤੇ ਪੰਜੀਰੀ ਫਿਰ ਕੌਲੀ 'ਚ ਪਾਓ ਤੇ ਉਹ ਕਰੋ, ਇਹੋ ਜਿਹੇ ਝੰਜਟ ਕਰਨ ਤੋਂ ਬਹੁਤ ਬੱਚੇ ਵੀ ਤੇ ਸਿਆਣੇ ਵੀ ਭੱਜਦੇ ਆ। ਇਸ ਕਰਕੇ ਮੈਂ ਪੰਜੀਰੀ ਨਹੀਂ ਬਣਾਉਂਦੀ, ਮੈਂ ਪਿੰਨੀਆਂ ਹੀ ਹਮੇਸ਼ਾ ਬਣਾਉਂਦੀ ਨੇ। ਪਿੰਨੀਆਂ ਬਣਾਉਣ ਦਾ ਤਰੀਕਾ ਵੀ ਤੁਹਾਨੂੰ ਦੱਸ ਦਿੰਦੀ ਹਾਂ। ਉਹ ਲਓ ਜੀ, ਕਹਿੰਦਾ ਮੈਂ ਨੂਣ ਇੰਨਾ ਕੁ ਸੱਟ ਦਿਆਂ ਵਿੱਚ, ਮੈਂ ਕਿਹਾ ਥੋੜ੍ਹਾ ਹੀ ਸੱਟੀ, ਨਹੀਂ ਤਾਂ ਨਿਰਾ ਹੀ ਨੂਣ ਹੋ ਜਾਂਦਾ। ਤੇ ਨੂਣ ਮਿਰਚ ਮਸਾਲਾ ਜਿਹੜੇ ਆਪਾਂ ਆਮ ਘਰਾਂ 'ਚ ਆਪਣੀ ਜਾਨ ਹੁੰਦੀ ਹੈ, ਇਹ ਤੋਂ ਬਿਨਾਂ ਆਪਣੀ ਕੋਈ ਚੀਜ਼ ਬਣਦੀ ਨਹੀਂ ਘਰਾਂ ਦੇ ਵਿੱਚ। ਦੇਖੀ ਜਾਇਓ ਅਸੀਂ ਬਣਾ ਕੀ ਕੀ ਰਹੇ ਹਾਂ। ਆਹ ਹੈਗੇ ਜੀ ਮਿਕਸ ਵੈਜ, ਕਿਉਂਕਿ ਇੱਥੇ ਬਾਹਰਲੀਆਂ ਕੰਟਰੀ 'ਚ ਇੱਦਾਂ ਹੀ ਮਿਕਸ ਵੈਜ ਜ਼ਿਆਦਾ ਮਿਲਦੇ ਆ। ਤੇ ਪਰ ਜੇ ਤੁਹਾਡੇ ਕੋਲ ਹੁੰਦੀ ਆ, ਤੁਸੀਂ ਵੈਜੀਟੇਬਲ ਫਰੈਸ਼ ਲਿਆ ਕੇ ਵੀ ਬਣਾਉਂਦੇ ਆ, ਇਹੋ ਜਿਹੀ ਤਾਂ ਨਹੀਂ ਹੈ, ਪਰ ਇਹ ਸੌਖਾ ਕੰਮ ਹੋ ਜਾਂਦਾ ਜਦੋਂ ਜਲਦੀ ਕੋਈ ਬਣਾਉਣਾ ਹੋਵੇ ਜਾਂ ਭੁੱਖ ਲੱਗੀ ਹੋਵੇ ਜਾਂ ਕੋਈ ਇਹੋ ਜਿਹੇ ਵੈਦਰ, ਗੰਦੇ ਵੈਦਰ ਹੁੰਦਾ ਜਦੋਂ ਮੀਂਹ ਮੂੰਹ ਪੈਂਦਾ ਹੋਵੇ ਤੇ ਬਾਹਰ ਜਾਣ ਨੂੰ ਜੀਅ ਨਾ ਕਰੇ, ਫਿਰ ਉਦੋਂ ਇਹ ਤੁਹਾਡੇ ਐਮਰਜੈਂਸੀ ਦੇ ਵਿੱਚ ਵੀ ਇਹ ਸਾਰੇ ਕੰਮ ਆਉਂਦੇ ਆ। ਵੈਜੀਟੇਬਲ ਸਾਰੇ ਸਵੀਟ ਕੋਰਨ ਇਹ ਫਰੋਜ਼ਨ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਆ, ਵਧੀਆ ਫਰੈਸ਼ ਹੀ ਹੁੰਦੇ ਆ ਵੈਸੇ, ਪਰ ਜਿਹੜੇ ਫਰੈਸ਼ ਹੁੰਦਾ ਉਹ ਫਰੈਸ਼ ਹੁੰਦਾ, ਕੱਟ ਕੇ ਬਣਾ ਕੇ ਜਿੱਦਾਂ ਕਰਨਾ ਪੈਂਦਾ, ਪਰ ਇਹ ਜਲਦੀ ਬਣ ਜਾਂਦੇ ਆ। ਹੁਣ ਆਪਾਂ ਇਹਨੂੰ ਵੈਜੀਟੇਬਲ ਆ ਜਿਹੜੇ ਇਹਨੂੰ ਥੋੜ੍ਹਾ ਜਿਹਾ ਚਿਰ ਪਕਾਵਾਂਗੇ। ਲਓ ਸਵੀਟ ਕੋਰਨ ਕੀ ਆਏ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਚਿਰ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਇਹ ਪੱਕੇ ਹੁੰਦੇ ਆ ਨੀਲੀ, ਪਰ ਥੋੜ੍ਹਾ ਜਿਹਾ ਸੇਕ ਲਵਾਉਣ ਲਈ ਆਪਾਂ ਨੂੰ ਸਬਜ਼ੀ ਬਣਾਉਣੀ ਕਰਕੇ ਆਪਾਂ ਤੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਤੇ ਇਹ ਮੇਰੀ ਕਰਦੇ ਆ ਹੈਲਪ, ਤੇ ਜਦੋਂ ਇਹਨੂੰ ਪਤਾ ਹੁੰਦਾ ਟਾਈਮ ਥੋੜ੍ਹਾ ਹੋਵੇ ਜਾਂ ਕੋਈ ਹੋਵੇ ਤੇ ਫਿਰ ਇਹ ਮੇਰੀ ਹੈਲਪ ਕਰਨ ਲੱਗ ਜਾਂਦੇ ਆ। ਤੇ ਉੱਦਾਂ ਵੀ ਇਹਨੂੰ ਸ਼ੌਂਕ ਆ ਕੁਕਿੰਗ ਕਰਨ ਦਾ। ਤੇ ਹੁਣ ਇਹਨੇ ਦੇਖ ਲਾ ਕੱਟ ਕੱਟ ਕੇ ਪਨੀਰ ਪਾ ਦੇਣਾ ਵਿੱਚ ਆਪਾਂ। ਹੈਲਥੀ ਫੁੱਲ, ਅਸੀਂ ਫੁੱਲ ਪ੍ਰੋਟੀਨ ਅਸੀਂ ਜ਼ਰੂਰ ਜ਼ਰੂਰ ਖਾਂਦੇ ਹਾਂ, ਫੁੱਲ ਪ੍ਰੋਟੀਨ ਦੀ ਕੋਈ ਪ੍ਰੋਬਲਮ ਨਹੀਂ। ਇੱਧਰ ਆਪਾਂ ਨਟ ਭੁੰਨਣੇ ਮੈਂ ਲੱਗੀ ਹੋਈ ਹਾਂ ਕਿ ਨਟ ਭੁੰਨ ਲਈਏ ਚੰਗੀ ਤਰ੍ਹਾਂ, ਤੇ ਇਹਨਾਂ ਨੂੰ ਫਿਰ ਆਪਾਂ ਗ੍ਰਾਈਂਡ ਕਰਾਂਗੇ ਸਾਰੀਆਂ ਚੀਜ਼ਾਂ ਨੂੰ, ਪਾਊਡਰ ਬਣਾਵਾਂਗੇ ਸਾਰੀਆਂ ਦਾ, ਪਰ ਸਬਜ਼ੀ ਦਾ ਨਹੀਂ ਬਣਾਉਣਾ, ਸਬਜ਼ੀ ਤਾਂ ਅਸੀਂ ਅੱਡ ਖਾਣੀ ਆ।
ਆਹ ਲਓ ਜੀ, ਚੌਲ ਬੋਇਲ ਹੋ ਕੇ ਰੱਖੇ ਸੀ, ਮਾੜੀ ਜਿਹੀ ਕਣੀ ਰਹਿੰਦੀ ਸੀ ਤੇ ਆਪਾਂ ਪਾਤੇ ਇਹਦੇ ਵਿੱਚ। ਦੇਖੋ ਚੌਲ ਕਿੰਨੇ ਸੋਹਣੇ ਤੇ ਕੱਲੇ ਕੱਲੇ ਬਣਦੇ ਆ, ਨਾਲੇ ਇਹ ਦੋਨੇ ਕੰਮ ਛੇਤੀ ਹੋ ਜਾਂਦੇ ਆ। ਜਦੋਂ ਤੁਸੀਂ ਇੱਦਾਂ ਕੱਲੇ ਕੱਲੇ ਚੀਜ਼ ਬਣਾਉਂਦੇ, ਜਦੋਂ ਆਪਾਂ ਇਕੱਠੇ ਧਰਦੇ ਨੇ ਫਿਰ ਉਹ ਟਾਈਮ ਵੀ ਵਾਹਵਾ ਲੱਗ ਜਾਂਦਾ ਆ ਬਣਦਿਆਂ ਨੂੰ ਵੀ। ਤੇ ਜੇ ਇੱਦਾਂ ਸੈਪਰੇਟ ਬੋਇਲ ਕਰਕੇ ਤੁਸੀਂ ਪਾਓ ਤੇ ਇਹਨਾਂ ਦਾ ਟੇਸਟ ਆ ਜਿਹੜਾ ਵੱਖਰਾ ਹੀ ਟੇਸਟ ਬਣ ਜਾਂਦਾ ਆ। ਆਹ ਦੇਖ ਲਓ ਕਿੰਨਾ ਸੋਹਣੇ ਕਲਰਫੁੱਲ ਬਣ ਗਏ ਤੇ ਜੀ ਕਰਦਾ ਫਟਾਫਟ ਖਾ ਲਈਏ। ਆਹ ਲਓ ਜੀ, ਪਾ ਤੇ ਚੌਲ ਤੇ ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ ਤੇ ਕੱਲੇ ਕੱਲੇ ਚੌਲ ਰਹਿਣਗੇ, ਕੋਈ ਮਿਕਸ ਇੱਦਾਂ ਨਹੀਂ ਹੁੰਦੇ ਕਿ ਨਾ ਹੀ ਜੇ ਕਿਸੇ ਨੂੰ ਨਹੀਂ ਵੀ ਬਣਾਉਣੇ ਤਾਂ ਇੱਦਾਂ ਬਣਾ ਲਓ ਨਾ, ਬਹੁਤ ਵਧੀਆ ਚੌਲ ਬਣ ਜਾਂਦੇ ਆ ਤੇ ਕੱਲੇ ਕੱਲੇ ਰਹਿੰਦੇ। ਤੇ ਆਪਾਂ ਹੁਣ ਇਹਨੂੰ 1 ਮਿੰਟ ਲਈ ਢੱਕਤਾ ਤੇ ਆ ਲਓ ਜੀ, ਬਣ ਕੇ ਦੇਖੋ ਕਿੰਨੇ ਸੋਹਣੇ ਬਣ ਗਏ, ਕੱਲਾ ਤੇ ਕਲਰਫੁੱਲ। ਤੁਹਾਡਾ ਵੀ ਜੀ ਕਰਿਆ ਹੋਣਾ ਖਾਣ ਨੂੰ, ਆਜੋ ਮੇਰੇ ਕੋਲੇ, ਤੁਹਾਨੂੰ ਵੀ ਮੈਂ ਚੌਲ ਬਣਾ ਕੇ ਖਿਲਾਉਂਗੀ। ਇਹ ਵੀ ਪਨੀਰ ਵਾਲੇ ਫੁੱਲ ਆਫ ਪ੍ਰੋਟੀਨ ਵੀ ਆ ਤੇ ਹੈਲਥੀ ਵੀ ਆ। ਦੇਖੋ ਬਣ ਕੇ ਹੋ ਗਏ ਤਿਆਰ ਜੀ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਖਾਂਦੇ ਹਾਂ ਤੇ ਦੂਜੇ ਪਾਸੇ ਆਪਾਂ ਲੱਗਦੇ ਹਾਂ ਪਿੰਨੀਆਂ ਦਾ ਲਾਈਏ ਜ਼ੋਰ। ਤੇ ਬਣਾਉਣ ਤੋਂ ਬਾਅਦ ਫਿਰ ਆਪਾਂ ਜਾਣਾ ਹੈਗਾ, ਇਹ ਲੇਟ ਅਸੀਂ ਅੱਜ ਕੰਮ ਤੇ ਲੇਟ ਹੀ, ਕਾਫੀ ਲੇਟ ਜਾਣਾ ਆ, ਤਾਂ ਕਿ ਅਸੀਂ 5-7 ਮਿੰਟ ਲਈ ਜਾਣਾ ਆ ਕੰਮ ਤੇ। ਆਹ ਲਓ ਜੀ, ਆਹ ਮੇਰੇ ਹੈਗੇ ਇੱਕ ਪਾਸੇ ਨਟ ਸਾਰੇ ਕੱਟ ਲਏ ਤੇ ਦੂਜਾ ਹੈਗੀ ਆ ਅਲਸੀ, ਫਲੈਕਸੀਡ ਜਿਹੜੇ ਹੁੰਦੇ ਅਲਸੀ ਹੁੰਦੇ, ਤੇ ਨਟ ਸਾਰੇ ਗ੍ਰਾਈਂਡ ਕਰ ਲਏ। ਵਿੱਚ ਹੀ ਮੈਂ ਕਰ ਲਿਆ ਹੈਗਾ ਆਪਣੇ ਛੁਹਾਰਿਆਂ ਨੂੰ ਚੰਗੀ ਤਰ੍ਹਾਂ ਪਾਊਡਰ ਬਣਾ ਲਿਆ। ਤੇ ਇੱਧਰ ਸਾਡਾ ਆਟਾ ਭੁੱਜ ਗਿਆ। ਲਓ ਜੀ, ਆਪਾਂ ਪਾਤੇ ਹੁਣ ਇਹ ਸਾਰੇ ਨਟ। ਦੇਖ ਲਓ ਕਿੰਨੇ ਸੋਹਣੇ ਲੱਗਦੇ ਬਰਾਊਨ ਜਿਹਾ ਨਾ। ਤੇ ਇਹ ਸਾਰੇ ਛੁਹਾਰੇ ਸੀਗੇ ਤੇ ਆਪਾਂ ਕਰਤੇ ਮਿਕਸ। ਤੇ ਹੁਣ ਆਪਣੀ ਠੰਡ ਠੰਡ ਦੇ ਵਿੱਚ ਤੇ ਸਾਨੂੰ ਠੰਡ ਕਿਵੇਂ ਲੱਗ ਜੂਗੀ ਜਦ ਅਸੀਂ ਖਾਵਾਂਗੇ ਇੱਦਾਂ ਦਾ ਸਮਾਨ। ਤੇ ਅਸੀਂ ਜ਼ਿਆਦਾ ਦੇਸੀ ਤਰੀਕੇ ਨਾਲ ਹੀ ਹਰ ਇੱਕ ਚੀਜ਼ ਬਣਾਉਂਦੇ ਹਾਂ ਤੇ ਅਸੀਂ ਖਾਂਦੇ ਹਾਂ ਦੇਸੀ ਸਮਾਨ, ਜਿਵੇਂ ਆਪਾਂ ਲਓ ਜੋ ਵੀ ਮਰਜ਼ੀ ਕਹਿ ਦਈਏ, ਜਿਹੜੀਆਂ ਆਪਣੇ ਦੇਸੀ ਚੀਜ਼ਾਂ ਹੁੰਦੀਆਂ ਖਾਣ ਵਾਲੀਆਂ, ਪੰਜੀਰੀਆਂ ਪੰਜੂਰੀਆਂ, ਕੜਾਹ, ਖੀਰ ਜੋ ਹੋ ਗਿਆ ਨਾ। ਤੇ ਆਹ ਲਓ ਜੀ, ਇਹ ਬਣ ਕੇ ਹੋ ਗਿਆ ਤਿਆਰ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਹੋਈ। ਤਾਂ ਮੈਂ ਉਹੀ ਚੀਜ਼ਾਂ ਜ਼ਿਆਦਾ ਬਣਾਉਂਦੀ ਹਾਂ ਜਿਹੜੀਆਂ ਕਿ ਆਪਣੀ ਸਿਹਤ ਲਈ ਹੈਲਥੀ ਰਹਿਣ ਤੇ ਸਿਹਤਮੰਦ ਰਹੀਏ, ਹੈ ਨਾ। ਆਹ ਲਓ ਜੀ, ਪਿੰਨੀਆਂ ਬਣ ਕੇ ਹੋ ਗਈਆਂ ਮੇਰੀਆਂ ਤਿਆਰ ਤੇ ਤੁਸੀਂ ਵੀ ਬਣਾਓ ਨਾਲ ਚਾਹ ਦਾ ਕੱਪ ਤੇ ਨਾਲ ਖਾਓ ਮੇਰੀਆਂ ਪਿੰਨੀਆਂ। ਇਹ ਹੈਗੀਆਂ ਸ਼ੂਗਰ ਫ੍ਰੀ, ਨੋ ਸ਼ੂਗਰ ਤੇ ਹੈਲਥੀ ਪਿੰਨੀਆਂ, ਫੁੱਲ ਪ੍ਰੋਟੀਨ।